ਹੋ ਗਈਆਂ ਜੀ ਚਾਰੇ।
ਹਾਂ, ਮੁੱਲ ਮੁੱਲ ਕਰ ਬਾਈ, ਇਹ ਫਿੱਟੀ ਦਾ ਮੁੱਲ ਕਰ ਇਹਨਾਂ ਦਾ।
ਕਰੇ ਦਾ ਪੱਚੀ ਪੱਚੀ ਹਜ਼ਾਰ ਆ ਜੀ।
ਤੁਸੀਂ ਲਾਇਆ ਕੁਛ ਜੀ ਪਹਿਲਾਂ? ਲਾਇਆ ਸਰਪੰਚ? ਬੱਚੇ
ਲਾ ਦੇ ਸਰਪੰਚ।
ਲਾ ਦੇ।
ਲਾ ਦੇ, ਤੂੰ ਹੀ ਲਾ ਦੇ।
ਲਾ, ਤੇਰੇ ਯਾਰ ਇਹਦੇ ਚ ਕੀ ਫਰਕ ਆ ਮੇਰੇ ਚ?
ਮੇਰੀ ਪੱਕੀ ਜੀ ਦੱਸੀ ਗੱਲ, ਕੱਚੀ ਜੀ ਨਾ ਦੱਸ, ਪੱਕੀ ਜੀ ਦੱਸ। ਢਾਈ ਹਜ਼ਾਰ ਰੁਪਏ ਸੌਦਾ ਨਿਬੜ ਜਵੇ।
ਬਸ ਬਾਈ ਹਜ਼ਾਰ ਨੂੰ ਪਾ ਲਓ ਜੀ, ਇਹ ਪੱਕੀ ਆ ਬਸ। ਐਵੇਂ ਬਾਲੀ।
ਮੈਂ ਕਹਿੰਦਾ ਦੇ ਦੇ ਫਿਰ ਸੱਠ ਹਜ਼ਾਰ ਦੀਆਂ ਲੈ ਫੜ।
ਨਹੀਂ, ਕੋਈ ਨਹੀਂ।
ਫੜ ਸਾਈ।
ਹੈਗਾ ਜੋ ਮਰਜ਼ੀ।
ਕਿਆ ਕਹਿੰਦਾ?
ਠੀਕ ਹੈ ਗੱਲ।
ਤੈਨੂੰ ਪਤਾ ਦੱਸਣਾ, ਬੱਚੇ ਵੀ ਨੇ।
ਹਾਂ, ਇਹ ਬੱਚੇ ਨਾ, ਬੱਕਰੀ ਖਾਲੀ ਨਹੀਂ ਹੈਗੀ ਕੋਈ ਵੀ, ਐਵੇਂ ਤੈਨੂੰ ਸਿੱਧੀ ਗੱਲ, ਬੱਕਰੀਆਂ ਲੋਡ ਲੋਡ ਕਰਕੇ ਰੁਪਈਏ ਲਾਉਂਗੇ, ਇਹ ਗੱਲ
ਇਹ ਰਹੇ ਨੇ। ਕੋਈ ਮਾੜੀ ਹੋਵੇ ਬੱਕਰੀਆਂ ਛੱਡਦੀ ਤੈਨੂੰ ਦੱਸਣਗੀਆਂ ਨੁਕਸ ਹੋਵੇ। ਆਪਾਂ ਬੈਠੇ ਕਿਸੇ ਬੱਕਰੀ 'ਚ ਵੀ ਨਿਕਲਿਆ।
ਕੀ ਮੰਗਿਆ ਜੀ ਬਾਈ ਨੇ?
ਪੱਚੀ ਮੰਗਿਆ ਸੀ।
ਪੱਚੀ ਮੰਗਿਆ ਬਾਈ।
ਹੁਣ ਬਾਈ ਤੇ ਆ ਗਿਆ, ਬਾਈ ਤੇ ਆ ਗਿਆ।
ਸੱਠ ਲਾ ਦੇ।
ਸੱਠ ਲਾ ਦਾ।
ਬਸ ਤੁਸੀਂ ਆ ਕਰਨਾ ਹੁਣ ਜੋ ਕੋਈ ਕਰਨਾ, ਪਟਾਕਾ ਪਾ ਦਿਓ ਹੁਣ, ਕੰਮ ਨਿਬੜੇ। ਕੰਦ ਨਾ ਕਢਾਈ ਕਰਿਓ ਨਾ, ਸਾਨੂੰ ਲੋੜ ਆ ਦੇਖਣ ਦੀ। ਕਿਉਂ ਪੱਕੇ ਹੈਗੇ ਹੋ ਤੁਸੀਂ ਵੀ, ਉਹ ਗਾਹਾਂ ਦੇਣ ਵਾਲੇ ਵੀ ਪੱਕੇ ਨੇ, ਅਸੀਂ ਆ ਜਾਣ ਜਾਣ।
ਜਿਹੜੀ ਗੱਲ ਹੈ।
ਨਾ ਨਾ, ਉਹ ਵੀ ਅਣਜਾਣ ਨਹੀਂ, ਕੋਈ ਵੀ ਅਣਜਾਣ ਕੋਈ ਨਹੀਂ ਹੈਗਾ, ਠੀਕ ਨੇ, ਸਾਰੇ ਬੰਦੇ ਪੱਕੇ ਨੇ। ਹਾਂ, ਦੇ ਦੇ ਪੱਕਾ ਯਾਰ, ਆਤਾ ਕਾਹਨੂੰ ਕੱਚੀ ਗੱਲ ਕਰਦਾ।
ਉਹ ਭਾਈ ਨੇ ਆਪਣੇ।
ਇੱਕ ਮਿੰਟ, ਮੈਂ ਤਾਂ ਤਿੰਨ ਤਿੰਨ ਹਜ਼ਾਰ ਪਹਿਲੇ ਹੀ ਤੋੜਦਾ।
ਅੱਛਾ।
ਦੇਣ ਦਾ ਮੂਡ ਆ, ਉਹ ਨਹੀਂ ਹੈ।
ਲੈ।
ਇੱਕ ਆਪਾਂ ਕੋਲ ਐ ਨਹੀਂ ਵੀ ਉਹੀ ਛੱਡਣਾ ਕੋਈ ਅੜੀ ਜੇ ਜਾਂਦੇ ਆ ਵੀ ਆ ਵੀਡੀਓ ਬਣਦੀ ਆ ਨਾ, ਅੰਦਰੋਂ ਦੇ ਕੇ ਰਾਜੀ ਹਾਂ।
ਸਤਾਰਾਂ ਹਜ਼ਾਰ ਨੂੰ ਬੱਕਰੀ ਪਾ ਦੇ।
ਨਹੀਂ ਹੁੰਦਾ।
ਠੀਕ ਆ ਬਾਈ, ਹੁਣ ਕੋਈ ਕਸਰ
ਪਾਲਾ।
ਹੋ ਕਿੱਥੇ ਹੋਣਗੀਆਂ?
ਹੁਣ ਕੋਈ ਕਸਰ ਨਹੀਂ ਛੱਡੀ।
ਕਿੱਥੇ ਹੋਣਗੀਆਂ?
ਉਹ ਵੀ ਦੇਖ ਜਿਹੜਾ ਬੋਲੇ ਵੀ ਨਹੀਂ ਬੰਦੇ ਵਿਚਾਰੇ।
ਉਹ ਬੋਲਦੇ ਨਹੀਂ, ਕਿੱਥੇ ਹੋਣਗੀਆਂ?
ਹਜ਼ਾਰ ਦੇ ਬੱਚੇ ਵੀ ਨੇ, ਪੱਠਾ ਵੀ ਨੇ।
ਯਾਰ ਇਹ ਵੀ ਪਤਾ ਲੱਗੂ ਤੇਰਾ
ਅਸੀਂ ਵੀ ਉਹ
ਆ ਦੱਸ ਵੀ ਇਹਦੇ ਘੱਟ ਨਹੀਂ ਬੱਕਰੀਆਂ ਦੇਣੀ, ਇੱਕੇ ਗੱਲ ਦੱਸ ਦੇ।
ਆ ਗੱਲਾਂ
ਗੱਲ ਕਿਆ ਕਹਿਣੀ?
ਬੋਲ।
ਹੁਣ ਆਪ ਪਾਉਣ।
ਮੈਂ ਪਹਿਲੇ ਹੀ ਬਹੁਤ ਅੱਗੇ ਹਜ਼ਾਰ ਹਜ਼ਾਰ ਘੱਟ ਗਿਆ, ਉਹਦਾ ਕੀ ਫਾਇਦਾ ਸੀ?
ਕਿੱਥੇ ਹੋਣਗੀਆਂ ਤੁਸੀਂ ਮਾੜਾ ਜਿਹਾ?
ਮਗਰ ਹੋ।
ਪੰਜ ਸੌ ਹੋਰ ਘੱਟ ਕਰ ਲਓ।
ਪੰਜ ਪੰਜ ਤੂੰ ਹੋਰ ਪਾ।
ਨਹੀਂ ਨਹੀਂ
ਹੈਂ?
ਸਾਰੀਆਂ ਬੱਕਰੀਆਂ ਸਿਰੇ ਦੀਆਂ ਨੇ ਬਾਈ।
ਅਠਾਰਾਂ ਨੂੰ ਹੋ ਗਈਆਂ।
ਆ ਹੋ ਗਈ, ਪਾਲਾ।
ਪਾ ਲਾ।
ਬਾਈ, ਠੀਕ।
ਅਠਾਰਾਂ ਹੋ ਗਈਆਂ। ਲੈ ਇਹਦਾ ਲਵੇ ਨੀ ਖੜਨਾ ਹੈਗਾ ਯਾਰ।
ਪੈਸੇ ਲੱਗੇ ਹੋਏ ਨੇ ਹੁਣ।
ਕਾਹਨੂੰ ਯਾਰ, ਤੂੰ ਲక్ష్ਮੀ ਦਾ ਤਾਂ ਕੀ ਨਾ ਹੁਣ।
ਉਹ ਨਹੀਂ, ਮੈਂ ਨਹੀਂ ਤੱਕਦਾ।
ਅਸੀਂ ਲੱਗਦੇ ਐ।
ਤੁਸੀਂ ਮੁੱਲ ਹੀ ਨਹੀਂ ਲਾਉਂਦੇ, ਮੁੱਲ।
ਮੈਨੂੰ ਬਹੁਤ ਕੀ ਲਾ ਦਈਏ?
ਬੱਕਰੀ ਦੇ ਹਿਸਾਬ ਦਾ ਮੁੱਲ ਤਾਂ ਲਾਓ।
ਅੱਗਾ ਉੱਨੀ ਨੂੰ ਬੱਕਰੀ ਹੋ ਬੜਾ ਦਫਾ ਹੋ ਪਰਾਂ। ਮੇਰਾ ਬਹੁਤ ਹੋ ਗਿਆ ਬਸ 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 ਬਸ, ਚੁੱਪ ਕਰ, ਬਸ ਚੁੱਪ ਕਰ।
ਬਸ ਠੀਕ।
ਨਾ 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 ਬਾਬੇ ਬਾਬਾ, ਨਾ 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 ਨਾ, ਬਸ ਬਸ ਬਸ, ਮੈਂ ਚੁੱਪ ਕਰ ਜਾ, ਚੁੱਪ ਕਰ ਜਾ ਹੁਣ ਯਾਰ।
ਉਹ ਯਾਰ ਭੈਣ ਚੋ ਪੱਚੀ ਪੱਚੀ ਹਜ਼ਾਰ ਦੀ ਬੱਕਰੀ ਆ ਕਿਤੇ।
ਉਹ ਕੋਈ ਗੱਲ ਨੀ, ਤੇਰਾ ਬੜਾ ਪੈ ਗਿਆ ਯਾਰ।
ਮਾਰੋ ਯਾਰ।
ਨਹੀਂ, ਬਸ ਬਸ, ਠੀਕ ਆ, ਠੀਕ ਆ, ਮੰਨਦਾ ਗੱਲ।
ਮੈਂ ਕਿਤੇ ਵੀ ਨਹੀਂ।
ਮੰਨਦਾ ਗੱਲ ਯਾਰ, ਉਹ ਤੇਰੇ ਬੋਲ ਬੋਲੇ ਨਹੀਂ ਯਾਰ, ਉਹ ਬੋਲੇ ਨਹੀਂ ਯਾਰ, ਉਹ ਬੋਲੇ ਨਹੀਂ ਹੁਣ ਯਾਰ।
ਇੱਕੀ ਨੂੰ ਪਾ
ਨਾ, ਇਹ ਸਿੱਧਾ ਕਰਦੇ।
ਇੱਕੀ ਹਜ਼ਾਰ ਨੂੰ ਕਹਿਤਾ ਹੁਣ ਲਾਸਟ ਨਹੀਂ।
ਉਹ ਮੇਰੀ ਮੇਰੀ ਗੱਲ ਸੁਣ, ਮੇਰੀ ਮੇਰੀ ਗੱਲ ਧਿਆਨ ਨਾਲ ਸੁਣ।
ਪਾਈ ਨਹੀਂ ਹੈਗਾ,
ਮੈਂ ਤੈਨੂੰ ਸਾਰੀ ਗੱਲ ਦੱਸਦਾ, ਉਹ ਵੀ ਬੰਦੇ ਆਪਣੇ ਪਹਿਲਾ ਵਾਸਤਾ ਪਿਆ ਉਹਨਾਂ ਦਾ। ਮੇਰੀ ਗੱਲ ਸੁਣ, ਇੱਧਰ ਕਰ ਹੱਥ, ਬੋਡੀ ਬੁੱਡੀ ਦਾ ਝਾਕਾ ਨਾ ਕਰ ਜਮਾਂ ਹੀ। ਬੱਕਰੀਆਂ ਹੋ ਗਈਆਂ ਸਾਢੇ ਉੱਨੀ ਨੂੰ।
ਹਾਂ।
ਬੋਡੀ।
ਮੈਨੂੰ ਜਾਣੀ ਬਣਨੀ ਇਹ ਜਾ ਕੇ ਬੱਕਰੀਆਂ ਹੋ ਰਹੀਆਂ ਨੇ।
ਉਹ
ਜੇ ਤੂੰ ਮਹਾਰਾਜ ਦਾ ਨਾਮ ਲੈ ਕੇ ਉਹਨਾਂ ਨੂੰ ਬੱਕਰੀਆਂ ਦੇ ਜਾਣੀ ਯਾਰ ਫੇਰ ਉਹ ਵੀ ਬੱਚਿਆਂ ਕਰਕੇ ਰੁਪਏ ਲਾਤੇ ਠੀਕ ਆ ਬੱਕਰੀਆਂ ਭਾਰਨਾ ਪੈਂਦੀਆਂ
ਉਹ
ਚਾਰ ਨੇ ਨਾ ਸਰਪੰਚ।
ਕਿਉਂ ਬੱਕਰੀ ਐਂ ਗਲਤ ਨਹੀਂ ਆਪਾਂ ਤੈਨੂੰ ਸੌ ਰੁਪਏ ਲਗਾ ਦਿੰਦੇ
ਬੱਕਰੀਆਂ ਨੇ
ਇਹ ਆ ਬੱਕਰੀ ਉਹ ਸਾਡੇ
ਮਗਰ ਬੱਚਾ ਹੈਗਾ ਪੰਜ ਛੇ ਹਜ਼ਾਰ ਦਾ ਬੱਚਾ ਹੈਗਾ ਹੈਗੀ ਆ ਨਾ ਛੇ ਹਜ਼ਾਰ ਦੀ ਪੱਠ ਤਾਂ ਸਾਢੇ ਚੌਦਾਂ ਹਜ਼ਾਰ ਚ ਰਹਿ ਗਈ ਆ ਗੱਭਣ ਆ।
ਛੇਲੀ ਹੈਗਾ ਛੇ ਦੀ ਛੇ ਹਜ਼ਾਰ ਦੀ ਪੱਠ ਹੈਗਾ ਇਹਦੇ ਆ ਬੱਕਰੀ ਗੱਭਣ
ਇਹਦੇ ਮਗਰ ਬੱਚਾ ਉਹ ਲੋਹੀ ਮਗਰ ਆ
ਬਾਈ ਬਹੁਤ ਵਧੀਆ ਸੈੱਟ ਆ
ਆ ਪੱਠ ਛੇ ਛਿੱਗੀ ਆ
ਫੇਰ ਉਹੀ ਗੱਲ ਜਿੰਨੇ ਖੜੇ ਹੋਏ ਤਾਂ ਕਹਿਣੇ ਨਹੀਂ ਗਲਤ ਆ
ਨਹੀਂ ਵੀਰੇ ਮਹਿੰਗਾ ਨਹੀਂ ਹੈਗਾ
ਇੱਕ ਗੱਲ ਮੇਰੀ ਮੇਰੀ ਇੱਕ ਗੱਲ ਧਿਆਨ ਨਾਲ ਸੁਣੀ ਇੱਕ ਗੱਲ ਗੌਰ ਨਾਲ ਸੁਣ ਲਈ ਮੇਰੀ ਗੱਲ ਵੀਰੇ ਮੇਰੀ ਗੱਲ ਇੱਧਰ ਨੋਟ ਕਰ ਉਹ ਪੱਠ ਜਿਹੜੀ ਲੋਹੀ ਖੜੀ ਆ ਪੱਠ ਕੱਲੀ ਤੀਹ ਹਜ਼ਾਰ ਦੀ ਅੱਜ ਕੱਲੀ ਜੇ ਇਹਨਾਂ ਦੇ ਵਿੱਚ ਕਿਸੇ ਵਪਾਰੀ ਨੇ ਤੈਨੂੰ ਟੋਕਤਾ ਵੀ ਬੱਕਰੀਆਂ ਤੈਨੂੰ ਦਰਸ਼ਨ ਨੇ ਗਲਤ ਲੈਤੀਆਂ ਤਾਂ ਦੁੰਮਣੇ ਬਾੜ ਦੀ ਰੁਪਈਏ ਲੈਣੀ ਆ ਉਹ ਖੜਾ ਰੁਪਈਏ ਲੈਣੇ ਰੁਪਈਏ ਹਾਂ ਨਾ ਪੰਜ ਸੌ ਲੈਣਾ ਨਾ ਦੋ ਸੌ ਲੈਣਾ ਜਦਣ ਵਰਤेंगे ਤੇਰੇ ਕੋਲ ਲੱਖਾਂ 'ਚ ਵਰਤेंगे ਨਹੀਂ ਪਰੇ ਹੋ ਜਾਏਂਗੇ ਛੱਡ ਕੇ ਬੇਈਮਾਨੀ ਨਹੀਂ ਕਰਨੇ ਰੁਪਈਏ ਦੇਂਗੇ ਤੈਨੂੰ ਪਿੰਡ ਉੱਤਰ ਦੀ ਸਾਰੇ ਟੈਂਪੂ ਨੂੰ ਲੈਣ ਦਿੰਦੇ ਬਾਈ ਛੱਡ ਦੇ ਬੱਕਰੀਆਂ ਮਾੜੀਆਂ ਪੈਸੇ ਲੈ ਜਾ ਇੰਨੀ ਗਾਰੰਟੀ ਤੈਨੂੰ ਦੇ ਸਕਦੇ ਆ ਬਾਕੀ ਅੱਗੇ ਅੱਗੇ ਤੇਰੇ ਅੱਗੇ ਪ੍ਰਮਾਤਮਾ ਵੀਰੇ
ਵਾਲਿਆਂ ਨੂੰ ਵੀ ਦੁਨੀਆ ਜਾਣਦੀ ਆ ਲੈਣ ਵਾਲੇ ਤੋਂ ਹਾਂਜੀ ਹਾਂਜੀ ਨਾ ਠੀਕ ਹੈ ਬਹੁਤ ਸਵਾਦ ਨਾ ਠੀਕ ਹੈ ਜੀ ਨਾ ਠੀਕ ਹੈ, ਨਾ ਨਜ਼ਾਰਾ ਤਾੜੀਆਂ ਮਾਰੋ ਯਾਰ
ਹਾਂ ਕਹਾਂ ਸੇਵਾ ਕਰਨੀ ਹੈ
ਉਹ ਕਰਨਾ ਤਾਂ ਮਹਾਰਾਜ ਦਾ ਨਾਮ ਲੈ ਕੇ ਬੱਕਰੀਆਂ ਫੜ ਇਹ ਤੈਨੂੰ ਪਾਉ ਬਾਰਾਂ ਕਰਨਗੀਆਂ ਬੱਕਰੀਆਂ ਦੱਸ ਦੇ ਕਿੱਡਾ ਹੀ ਵਪਾਰੀ ਹੋਵੇ ਲੋਕ ਨਾ ਰੱਖੀ ਵੀ ਮੈਨੂੰ ਖੋਟ ਕੱਢੇ ਵੀ ਨਾ ਜਾ ਖੋਟ ਆ ਨਹੀਂ ਇਹ ਭਾ ਨੂੰ ਬੱਕਰੀਆਂ ਲੈ ਕੇ ਤੇ ਬਈ ਠੀਕ ਆ ਗੱਲ ਫੰਡਰ ਬੱਕਰੀਆਂ ਦਾ ਭਾਅ ਇਹ ਵੀ ਫੰਡਰ ਬੱਕਰੀਆਂ ਦਾ ਬੰਦਾ ਆਪਣਾ ਇਹ ਵੀ ਦੱਬਦਾ ਅਮਰੀਕਾ ਆਪਾਂ ਦੇ ਇਹੀ ਗੱਲ ਨਹੀਂ
ਬਹੁਤ ਵਧੀਆ ਜੀ ਮਹਾਰਾਜ ਸਵਾਦ ਦੀ
ਬੱਕਰੀਆਂ
ਫੰਡਰ ਬੱਕਰੀਆਂ ਦਾ ਭਾਅ ਇਹ
ਵੀਰੇ ਬੱਕਰੀਆਂ ਦੇਖ ਲਓ
ਨਾ ਨਾ ਠੀਕ ਹੈ
ਪਸ਼ੂ ਦੇਖ ਤੂੰ ਪਸ਼ੂ ਨੇ ਕਿਸੇ ਗੱਲੋਂ ਉੱਤੇ ਹੋਏ। ਜਿਹੜੀ ਦਾ ਮਰਜ਼ੀ ਝੋਲਾ ਲਾ ਲਾ ਜੇ ਲੱਖ ਵਾਲੀ ਬਾਤ ਕਰਦੀ ਆ
ਛਿੱਗੀ ਆ। ਆ ਛੇ ਦੰਦ ਹੋਈ ਆ ਬਾਈ ਪੱਠ ਜੀ
ਦੇਖ ਬਾਈ
ਨਾ
ਆ ਜਿਹੜੀ ਲੋਹੀ ਬੱਠ ਆ ਨਾ ਇਹਦਾ ਝੋਲਾ ਤੇ ਆ ਇਹਦੇ ਮੂਹਰੇ ਕਰੂਗੀ ਲੱਖ ਵਾਲੀ ਪਹਿਲੜ ਪੱਟ ਆ ਜੀ ਮਾਰਨਾ ਕਿੱਥੇ ਥਾਂ ਲੱਗਿਆ ਮਾਰੀ ਜਾਂਦਾ ਬੱਕਰੀ
ਉਹ ਵੀ ਬਾਈ ਮੜੇ ਖੁੱਲੋ
ਨਾ ਨਾ ਸਹੀ ਗੱਲ ਹੈ ਜੀ
ਜੇ ਕਿੱਥੇ ਖੜੀ ਆ ਬੱਠ ਹਾਂ ਉਹ ਪਾਲੀ ਨੂੰ ਦੇਖ ਇਹਨੂੰ ਦੇਖ ਕਿਸੇ ਗੱਲ ਮਤਲਬ ਥਣ ਵੀ ਹੋਣੇ ਚਾਹੀਦਾ ਬੱਕਰੀਆਂ ਨਹੀਂ ਚਾਹੀਦੀਆਂ ਵੀ ਬੱਕਰੀਆਂ ਦੇਖਣੀਆਂ ਜੇ ਕੱਚੀ ਆ ਤਾਂ ਦੱਸ ਦੀ ਬੱਕਰੀ ਕੋਈ
ਲੈ।
ਨਾ ਠੀਕ ਹੈ
ਪਹਿਲੇ ਸੂਆ ਆਹ
ਪਹਿਲੜ ਆ ਜੀ
ਹੂੰ।
ਆ ਦੇਖ
ਆ ਕਾਲੀ ਬੱਟ ਦੇਖ ਤੂੰ ਕਿੱਥੇ ਖੜੀ ਆ ਲੈ, ਇਹਨੂੰ ਵੀ ਮਾਰਨੇ ਕਾ ਥੱਲੇ ਜੇ ਕੱਚੀ ਆ ਢੋਕ ਦੀ ਬੱਕਰੀ ਨੂੰ ਕੋਈ ਗੱਲ ਨਹੀਂ ਇੱਥੇ ਛੱਡ ਦੇ
ਹਾਂ ਜੀ
ਘੁਮਾ ਕੇ ਛੱਡ ਕੈਮਰੇ
ਦੇਖ ਇੱਧਰ ਨੂੰ। ਦੇਖ ਮਾਰਨੇ ਗੱਲ ਦਿਖਾ ਥੱਲੇ ਵੀ ਕਿਆ ਕਹਿੰਦੀ ਆ ਬੱਟ ਮੂੰਹ ਪੱਟ ਲੈ ਕਿਸੇ ਦਾ ਵੀ ਦੰਦ ਭੁਰਿਆ ਕਰਿਆ ਉਹ ਵੀ ਮੈਂ ਉਹਦੇ ਕੋਲ ਖੜਾ ਹੁਣ ਜੇ ਮੈਂ ਆੜੀ ਆਪਣੀ ਤੇਰੇ ਗੱਲ ਪਹਿਲੀ ਵਾਸਤਾ ਪਿਆ ਅਮਰੀਕ ਨਾਲ ਵੀ ਆ ਜੇ ਅਸੀਂ ਹੁਣ ਤੈਨੂੰ ਚੈੱਕ ਕਰਕੇ ਦਿੱਤੀਆਂ ਕੱਲ ਨੂੰ ਅਸੀਂ ਅਮਰੀਕ ਨੂੰ ਕਹਿਣਾ ਉਹ ਕਹਿਣਾ ਬਾਈ ਤੂੰ ਚੈੱਕ ਕਰਦਾ ਉਹਨੂੰ ਹੁਣ ਆਪਾਂ ਨੂੰ ਇਹ
ਠੀਕ ਹੈ ਜੀ ਸਹੀ ਹੈ ਜੀ, ਦੇਖਦੇ ਹਾਂ। ਨਾ ਠੀਕ ਹੈ
ਬਾਅਦ ਚ ਨਹੀਂ ਬਾਈ ਸਵਾਦ ਆਉਂਦਾ ਗੱਲ ਹੁਣ ਪੈਸੇ ਦੇਣੇ ਆ ਜਿਹੜੀ ਖਰੀ ਖੋਟੀ ਆ ਹੁਣ ਕੱਢ ਲੈਂਗੇ
ਨਾ, ਨਾ, ਮਗਰ
ਨਾ ਠੀਕ ਹੈ
ਇਹ ਤਾਂ ਗੱਲ ਕਰੀ ਜਾਂਦੀ ਹੁੰਦੀ ਆ ਇਹਦੇ ਨਾਲ ਪਸ਼ੂ ਨੂੰ ਪਹਿਲਾਂ ਚੈੱਕ ਕਰੋ ਨਹੀਂ ਫਿੱਟ ਆਉਂਦਾ
ਹੁਣ ਜਦ ਮਰਜ਼ੀ ਵੇਚ ਲਈ ਤੀਹ ਪੈਂਤੀ ਹਜ਼ਾਰ ਦੀ ਇੰਨਾ ਬੱਕਰੀ ਚ ਸੜਕ ਬਣਾ ਇਹਦੇ ਵਿੱਚ
ਚਾਰ ਬੱਕਰੀਆਂ ਬਈ ਤਿੰਨ ਬੱਚੇ ਨੇ
ਅਸੀਂ ਤਾਂ ਜਰਗ ਦੇ ਮੇਲੇ ਤੇ ਤੁਹਾਨੂੰ ਬੁਲਾਉਣਾ ਜੀ
ਆਦਾ ਪੰਜਾਹ ਹੋਊਗਾ ਨਾ
ਆ ਜਾ ਬਾਈ ਉਰੇ
ਲੈ ਲਓ ਕਹਿਣਾ ਕੋਈ ਨਹੀਂ ਉਹ ਜਾਲੀ ਤੰਗ ਪੁੱਤ
ਉਹ ਕਰ ਦਨੇ ਅੱਜ ਸਦੀਕ ਬਾਈ ਨੇ ਸੱਪ ਹੀ ਨਹੀਂ ਮਾਰੀ ਹੈਗੀ।
ਸੱਤ ਦੇ ਫਿਰ ਮਹਾ ਨਹੀਂ।
ਲੈ ਬਸ ਉਹ ਭਾਈ।
ਡਰਨ ਕਾਹਨੂੰ ਗਿਆ ਤਾਂ ਉਹ ਫਿਰ ਇੱਕ ਬੰਦੇ ਨੇ ਮੇਰਾ ਮੂਡ ਖਰਾਬ ਕਰਤਾ ਯਾਰ।
ਅੱਛਾ।
ਜੋ ਹੁਣ ਤੁਸੀਂ ਬੱਕਰੇ ਲੈਂਦੇ ਆਹ ਤੁਸੀਂ ਬੱਕਰੇ ਬੂਦੇ ਲੈ ਲਈਆਂ, ਮੈਂ ਜੁੜੀ ਤੀਹ ਹਜ਼ਾਰ ਰੁਪਏ ਲਾਤਾ, ਅਖੇ ਤੂੰ ਪੈਸੇ ਬਦਲ ਲਾਤੇ, ਮੈਨੂੰ ਕਹਿੰਦਾ ਮੈਂ ਲੈਣੀਆਂ ਤੀਆਂ ਇਹ।
ਲੈ ਦੱਸ ਇਹ ਕੀ ਗੱਲ?
ਐ ਲਾ ਮੇਰੇ ਮਗਰੀ ਪੈ ਗਿਆ, ਲੈ ਮੇਰੇ ਮਗਰੀ ਪੈ ਗਿਆ ਉਹ।
ਹੋਦਾ ਜੀ।
ਐ ਕਿਵੇਂ ਪੈ ਜਾਊਗਾ? ਤੂੰ ਮੈਨੂੰ ਬੁਲਾਉਂਦਾ।
ਐ ਕਿੱਥੇ ਪੈ ਜੂ ਸਿੰਘ ਜੱਸੀ ਕੈਨੇਡਾ।
ਮਾੜਾ ਬੋਲਿਆ ਕਰ ਬਈ, ਮੁੰਡਾ ਕੈਨੇਡਾ ਚੋਂ ਆਇਆ ਹੈ।
ਕਿਹੜੇ ਪਿੰਡ ਤੋਂ ਆਏ ਵੀਰੇ?
ਜਰਗ ਤੋਂ ਬਾਈ।
ਜਰਗ ਤੋਂ।
ਜਰਗ ਤੋਂ।
ਜਰਗ ਮੇਲਾ ਲੱਗਦਾ ਕਿੱਥੇ?
ਲਓ ਬਈ, ਜਰਗ ਤੋਂ ਆਇਆ ਜੀ ਵੀਰ।
ਬਾਈ ਇਹ ਵੀਰ ਆਇਆ ਕੈਨੇਡਾ ਤੋਂ, ਜਸਪ੍ਰੀਤ ਸਿੰਘ ਨਾਮ ਹੈ ਇਹਦਾ। ਇਹ ਵੀਰ ਜਰਗ ਸਾਡੇ ਨੇੜੇ ਫਾਰਮ ਕਰ ਰਿਹਾ ਬਾਈ,
ਚਾਰ ਬੱਕਰੀਆਂ ਖਰੀਦੀਆਂ ਨੇ।
ਜੋੜੇ ਪਾਉਣ ਲੱਗੇ ਹਨਾ?
ਸੌਲੀ ਮੰਡੀ ਤੇ ਆਇਆ ਵੀਰੇ ਇਹ, ਇਹਨੇ ਮਾਲ ਲੈਣਾ। ਇਹ ਵੀਰ ਨੇ ਉੱਥੇ ਮੰਨ ਲਓ ਆਪਦਾ ਜਰਗ ਪਿੰਡ ਫਾਰਮ ਕਰ ਰਿਹਾ।
ਪੰਜਾਹ ਹੋ ਗਏ, ਸੱਤਰ ਹਜ਼ਾਰ ਰੁਪਏ।
ਠੀਕ ਆ। ਤੇ ਇੱਕ ਹੋਰ ਵੀ ਬੇਨਤੀ ਕਰਨੀ ਹੈ ਤੁਹਾਡੇ ਚੈਨਲ ਰਾਹੀਂ, ਸਾਰੇ ਵੀਰਾਂ ਨੂੰ ਬੇਨਤੀ ਆ, ਜਿੰਨੇ ਵੀ ਬੱਕਰੀਆਂ ਵਾਲੇ ਭਰਾ ਨੇ, ਅੱਜ ਬਾਈ ਸਦੀਕ ਜੀ ਨੇ ਅਤੇ ਬਾਈ ਜੱਗਾ ਜੀ, ਦਰਸ਼ਨ ਸਿੰਘ ਜੀ, ਇਹਨਾਂ ਨੇ, ਚਲੋ ਤੁਸੀਂ ਦੁਨੀਆ ਜਾਣਦੀ ਹੈ ਇਹਨਾਂ ਨੂੰ ਵੀ ਇਹ ਕੌਣ ਨੇ। ਇਹਨਾਂ ਨੇ ਸਾਨੂੰ ਬਹੁਤ ਵਧੀਆ ਬੱਕਰੀਆਂ ਲੈ ਕੇ ਦਿੱਤੀਆਂ ਨੇ। ਅਸੀਂ ਇਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਵੀ ਤੁਸੀਂ ਸਾਨੂੰ, ਕਿਉਂਕਿ ਇੱਕ ਬਾਈ ਪਹਿਲਾਂ ਅਸੀਂ ਲਏ ਬੱਚੇ, ਚਲੋ ਉਹ ਉਹਨਾਂ ਦੇ ਮੁਕੱਦਰ ਦੀ, ਸਾਡੇ ਮੁਕੱਦਰ ਸੀਗੇ, ਪਰ ਸਾਨੂੰ ਇਹ ਚੀਜ਼ ਦੀ ਨਹੀਂ ਨੌਲੇਜ ਹੈਗੀ। ਅਸੀਂ ਗਾਹਾਂ ਬੱਕਰੀਆਂ ਭਾਈ ਵਧਾਉਣੀਆਂ ਨੇ, ਫਾਰਮ ਨੂੰ ਵਧਾਉਣਾ, ਕਿਉਂਕਿ ਦਸ ਭਾਈਆਂ ਨੂੰ ਉੱਥੋਂ ਰੁਜ਼ਗਾ- ਰੁਜ਼ਗਾਰ ਮਿਲਣਾ।
ਠੀਕ ਹੈ ਜੀ।
ਗਰੀਬਾਂ ਨੂੰ। ਠੀਕ ਆ ਜੀ। ਅਸੀਂ ਬੇਨਤੀ ਕਰਾਂਗੇ ਜਿੰਨੇ ਵੀ ਬੱਕਰੀਆਂ ਵਾਲੇ ਭਰਾ ਨੇ, ਸਾਨੂੰ ਸਹੀ ਰੇਟ ਤੇ ਬੱਕਰੀਆਂ ਦਿਓ ਜੀ। ਅਸੀਂ ਤਕਰੀਬਨ ਤੀਹ ਤੋਂ ਪੈਂਤੀ ਬੱਕਰੀਆਂ ਤਾਂ ਲੈ ਲਈਆਂ।
ਠੀਕ ਹੈ ਜੀ।
ਚਾਰ ਅੱਜ ਲੈ ਲਈਆਂ, ਅਸੀਂ ਪੰਜਾਹ ਸੱਠ ਬੱਕਰੀਆਂ ਕਰਨੀਆਂ ਨੇ ਜੀ। ਸਾਨੂੰ ਵਧੀਆ ਬੱਕਰੀਆਂ ਦਿਓ ਅਤੇ ਗਾਹਾਂ ਵਾਲੇ ਸਾਲ ਤੁਹਾਡੇ ਚੈਨਲ ਰਾਹੀਂ ਕਹਿੰਦੇ ਆ ਵੀ ਜਰ- ਜਰਗ ਦੇ ਮੇਲੇ ਨੂੰ ਵਧੀਆ ਪ੍ਰਬੰਧ ਹੋਊ ਬੱਕਰੀਆਂ ਵਾਸਤੇ ਅਤੇ ਬਾਈ ਦੇ ਲਗਭਗ ਫਾਰਮ ਦੀ ਮੇਲਾ ਲੱਗੂਗਾ ਜੀ, ਜੋ ਟੋਭੇ ਤੇ ਹੁੰਦਾ। ਜਿਵੇਂ ਅੱਗੇ ਬੱਕਰੀਆਂ ਵਾਲੇ ਸਾਡੇ ਭਰਾ ਕਹਿੰਦੇ ਹੁੰਦੇ ਨੇ, ਉੱਥੇ ਭਾਈ ਸਫਾਈ ਨਹੀਂ ਹੁੰਦੀ, ਪ੍ਰਬੰਧ ਨਹੀਂ ਹੁੰਦਾ।
ਪ੍ਰਬੰਧ ਨਹੀਂ ਹੈਗਾ।
ਗਾਂ ਵਾਲੇ ਸਾਲ ਬਾਈ ਜੀ ਉੱਥੇ ਪ੍ਰਬੰਧ ਕਰਨਗੇ, ਤੁਹਾਡਾ ਫਾਰਮ ਤੇ ਵੀ ਗੇੜਾ ਕਢਾਵਾਂਗੇ ਅਤੇ ਸਾਨੂੰ ਵੀ ਸਹਿਯੋਗ ਦਿਓ ਅਤੇ ਸਾਡਾ ਸਹਿਯੋਗ ਲਿਓ ਵੀ। ਜੇ ਕੋਈ ਵੈਸੇ ਅਸੀਂ ਨਵੇਂ ਆਏ ਆ ਫੀਲਡ 'ਚ, ਸਾਨੂੰ ਨਹੀਂ ਪਤਾ ਇਹ ਚੀਜ਼ ਦਾ। ਬਾਕੀ ਧੰਨਵਾਦ ਆ ਵੀਰ ਜਸਪ੍ਰੀਤ ਸਿੰਘ ਜੀ ਕੈਨੇਡਾ, ਜੱਸੀ ਬਾਈ ਦਾ, ਜਰਗ ਤੋਂ ਨੇ, ਜਿਹੜੇ ਜਿਹੜੇ ਆਪਦੇ ਤੌਰ ਤੇ ਕੰਮ ਨਹੀਂ ਕਰ ਰਹੇ, ਜਿਹੜੇ ਜਰਗ ਦੇ ਜਿੰਨੇ ਦਸ ਬਾਰਾਂ ਜਾਣੇ ਅਸੀਂ ਭਰਾ ਇਹਨਾਂ ਦੇ, ਉਹਨਾਂ ਲਈ ਇਹਨਾਂ ਨੇ ਬਿਜ਼ਨਸ ਕਰਕੇ ਦਿੱਤਾ। ਅਸੀਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਧੰਨਵਾਦ ਕਰਦੇ ਹਾਂ। ਬਾਕੀ ਬਾਈ ਸਦੀਕ ਜੀ, ਇਹਨਾਂ ਨੂੰ ਅਸੀਂ ਚੈਨਲਾਂ ਤੇ ਦੇਖ ਰਹੇ ਦੇਖਦੇ ਰਹਿੰਦੇ ਹਾਂ, ਬਾਈ ਜੀ ਨੂੰ ਦੇਖਦੇ ਰਹਿੰਦੇ ਹਾਂ। ਇਹਨਾਂ ਨੂੰ ਦੇਖ ਕੇ ਅਸੀਂ ਬਹੁਤ ਕੁਝ ਸਿੱਖਦੇ ਹਾਂ। ਸਰਪੰਚ ਸਾਹਿਬ, ਤੁਹਾਡਾ ਵੀ ਧੰਨਵਾਦ ਆ, ਸਾਨੂੰ ਬੁਲਾਇਆ ਉਰੇ ਤੁਸੀਂ। ਬਾਕੀ ਜੱਸੀ ਵੀਰ ਜੀ ਜ਼ਰੂਰ ਗੱਲਾਂ ਕਰਨਗੇ ਇੱਕ ਦੋ, ਇਹਨਾਂ ਨਾਲ ਜ਼ਰੂਰ ਗੱਲ।
ਬਾਈ ਜੀ, ਧੰਨਵਾਦ ਤੁਹਾਡਾ ਪਹਿਲਾਂ ਸਾਨੂੰ ਜਾਨਵਰ ਲੈ ਕੇ ਦੇਣ ਲਈ। ਸਾਨੂੰ ਬਿਲਕੁਲ ਨਹੀਂ ਸੀ ਪਤਾ, ਜਦ ਸਾਨੂੰ ਬਾਈ ਜੀ ਦਾ ਮੈਸੇਜ, ਅਬਦੁਲ ਬਾਈ ਨੇ ਸਾਨੂੰ ਫਾਰਵਰਡ ਕਰਿਆ ਸੀ ਬਾਈ ਦਾ ਮੈਸੇਜ, ਤੇ ਅਸੀਂ ਆਉਣਾ ਜ਼ਰੂਰ ਸੀਗਾ ਜਗ੍ਹਾ ਤੇ ਤੇ ਵੀ ਅਸੀਂ ਦੇਖਣ ਆਈਏ। ਹਾਂਜੀ।
ਤੇ ਬਾਈ ਜੀ ਉਹਨਾਂ ਨੇ ਸਾਨੂੰ ਅੱਜ ਵਧੀਆ ਜਾਨਵਰ ਲੈ ਕੇ ਵਧੀਆ ਜਾਨਵਰ ਲੈ ਕੇ ਦਿੱਤੇ ਨੇ। ਸਾਨੂੰ ਬਿਲਕੁਲ ਨੌਲੇਜ ਨਹੀਂ ਸੀਗੀ। ਅਸੀਂ ਸਾਰੇ ਬਾਈਆਂ ਨੂੰ ਇਹੀ ਕਹਿੰਦੇ ਆ ਬਈ ਆਪਾਂ ਜੇ ਲੰਬਾ ਵਰਤਣਾ ਹੁੰਦਾ ਤਾਂ ਬੰਦੇ ਨਾਲ ਉਸ ਹਿਸਾਬ ਨਾਲ ਵਰਤਿਆ ਜਾਂਦਾ।
ਹਾਂਜੀ ਹਾਂ।
ਤੇ ਇਹ ਨਹੀਂ ਹੁੰਦਾ ਵੀ ਤੁਸੀਂ ਇੱਕ ਵਾਰੀ ਬੰਦੇ ਤੋਂ ਪੈਸੇ ਬਣਾ ਲਓ, ਦੂਜੀ ਵਾਰੀ ਬੰਦਾ ਤੁਹਾਨੂੰ ਕਹੇ, ਹਨਾ। ਹੁਣ ਅਸੀਂ ਲਾਸਟ ਮੰਡੀ ਨਾਭੇ ਦੇਖੀ ਸੀਗੀ, ਉੱਥੇ ਸਾਨੂੰ ਬੰਦੇ ਨੇ ਕਿਹਾ ਵੀ ਤੁਸੀਂ ਪੈਸੇ ਵੱਧ ਲਾਤੇ। ਉਹ ਚਲੋ ਸਾਡੀ ਕਿਸਮਤ, ਅਗਲੇ ਨੇ ਜਿਹਨੇ ਲੈਣੇ ਸੀ ਉਹਦੀ ਕਿਸਮਤ।
ਚਲੋ ਉਹ ਤਾਂ ਹੋ ਗਿਆ।
ਪਰ ਇਹ ਹੁੰਦਾ ਜੀ ਬਈ ਜਾਣੀ ਜਿੰਨੇ ਵੀ ਆਪਾਂ ਬੰਦੇ ਆ, ਇੱਕ ਦੂਜੇ ਨੂੰ ਸਾਰਿਆਂ ਨੂੰ ਵਧੀਆ ਰਾਏ ਦਿਆ ਕਰੀਏ ਵੀ ਇਹ ਨਾ ਹੋਇਆ ਕਰੇ ਵੀ ਬੰਦਾ ਜਾਨਵਰ ਪੈਸੇ ਵੱਧ ਲਾ ਕੇ ਲੈ ਗਿਆ ਔਰ ਬਾਅਦ ਚ ਜਾ ਕੇ ਬੰਦੇ ਨੂੰ ਪਛਤਾਵਾ ਹੋਵੇ। ਚਲੋ ਸਾਡਾ ਤਾਂ ਨਵਾਂ ਕੰਮ ਆ, ਸਾਡੇ ਭਾਅ ਦੀ ਤਾਂ ਉਹ ਉਨੇ ਦੀ ਹੋਆ ਜਿੰਨੇ ਦੀ ਅਸੀਂ ਲਈ ਆ, ਪਰ ਜਿਹੜੇ ਬੰਦੇ ਨੇ ਨਵੇਂ ਨੇ ਲੈਣੀ ਹੁੰਦੀ ਆ, ਉਹਨੂੰ ਕਈ ਵਾਰੀ ਉਹਦੇ ਚ ਦੁ- ਦਿੱਕਤ ਆਉਂਦੀ ਆ ਬਾਅਦ ਚ ਉਹਨੂੰ ਪਾਲਣ ਪੋਸ਼ਣ ਦੀ ਤੇ ਉਹਦੇ
ਅੱਜ ਇਹ ਸੌ ਬੰਦੇ ਨੂੰ ਦਿਖਾ ਲਿਓ ਚਾਹੇ ਕੋਈ।
ਹਾਂਜੀ ਹਾਂ, ਨਹੀਂ ਬਾਈ, ਅਸੀਂ ਸ- ਬਹੁਤ ਸੋਹਣੇ ਜਾਨਵਰ ਨੇ ਜੀ, ਸਾਨੂੰ ਪਸੰਦ ਨੇ, ਤੁਸੀਂ ਸਾਰਾ ਕੁਝ ਚੈੱਕ ਕਰਕੇ ਦਿੱਤਾ।
ਨਾਲੇ ਬੱਚੇ ਬਰਾਬਰ ਦੇ ਨੇ, ਉਦੋਂ ਭਾਟ ਨੇ ਜੀ, ਕੋਈ ਵੀ ਪਸ਼ੂ ਤੁਸੀਂ ਲੈਤਾ।
ਹਾਂਜੀ ਹਾਂਜੀ।
ਹਾਂਜੀ ਹਾਂ।
ਨਾਲ ਇਹਨੇ ਪੱਠਾ ਰਲ ਜਾਣਗੀਆਂ, ਛੇ ਮਹੀਨਿਆਂ ਨੂੰ ਇਹੀ ਪੱਠਾ ਹੋਣਗੀਆਂ ਬਰਾਬਰ ਦੀਆਂ ਫਿਰਦੀਆਂ ਫਿਰਦੀਆਂ ਵਿੱਚ।
ਹਾਂਜੀ ਹਾਂ, ਇੱਕ ਨਹੀਂ ਵਾਧਾ ਹੁੰਦਾ ਜੀ ਕੰਮ। ਚਲੋ ਤੁਹਾਡਾ ਧੰਨਵਾਦ ਵੀਰ ਜੀ, ਸਰਪੰਚ ਸਾਹਿਬ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਬੁਲਾਇਆ।
ਕੋਈ ਗੱਲ ਆਇਆ, ਤੁਸੀਂ ਆ ਨਵੇਂ ਬੰਦੇ, ਤੁਹਾਨੂੰ ਇਹਦੇ ਬਾਰੇ ਜੇ ਨੌਲੇਜ ਕੋਈ ਹੈ ਹੀ ਨਹੀਂ ਇਹਦੇ ਬਾਰੇ।
ਹਾਂਜੀ।
ਪਤਾ ਗੱਲ ਹੈ, ਜਦ ਆਪਾਂ ਕਹਿੰਦੇ ਇੱਕ ਪਿੰਡ ਦੇ ਵਿੱਚ ਇੱਕ ਮੁੰਡਾ ਵਿਆਹਿਆ ਜਾਂਦਾ ਹੈ, ਦੂਏ ਦਿਨ ਕਿਤੇ ਮੱਥਾ ਟੇਕਣ ਜਾਂਦੀ ਹੈ ਬਹੂ, ਜਾਂਦੀ ਹੈ ਨਾ, ਰਾਹ 'ਚ ਕੋਈ ਤਾਈ ਚਾਚੀ ਮਿਲ ਜਾਂਦੀ ਆ, ਉਹਦੇ ਪੈਰੀਂ ਹੱਥ, ਅਗਲੇ ਕਹਿੰਦੇ ਲਾਈਨ ਤਾਂ ਤੇਰੀ ਆਈ ਆ ਇਹ ਲਾਈਨ ਤਾਂ ਇਹਦੇ ਪੈਰੀਂ ਹੱਥ, ਉਹ ਨਾਲ ਦਾ ਪੈਰੀ ਹੱਥ ਲਾ ਲੈਂਦੀ ਆ। ਨਾਲੇ ਪਤਾ ਕਹਾ ਜਾ ਕੇ ਪਤਾ ਕਹਿੰਦੀ ਆ ਰੰਡੀ ਤੀਵੀਂ ਕਹਿੰਦੀ ਤੂੰ ਮੇਰੇ ਵਰਗੀ ਹੋ। ਸਮਝਿਆ ਗੱਲ ਨੂੰ? ਹੁਣ ਤੁਹਾਨੂੰ ਇਹਦੇ ਬਾਰੇ ਨੌਲੇਜ ਹੈ ਹੀ ਨਹੀਂ ਵੀਰ, ਐਵੇਂ ਤੈਨੂੰ ਤੈਨੂੰ ਸੌ ਤਰ੍ਹਾਂ ਨਾਲ ਟੱਕਰਨਾ, ਤੇਰੇ ਮਨ ਨੇ ਧੜਕਣਾ ਖਾਣੀ ਆ ਇੱਕ ਵਾਰੀ ਐ
ਹਰੇਕ ਨੇ
ਹੂੰ।
ਵੀ ਉਹ ਬੰਦਾ ਕਿਆ ਕਹਿੰਦਾ, ਉਹ ਬੰਦਾ ਕਿਆ ਕਹਿੰਦਾ, ਠੀਕ ਹੈ ਨਾ ਗੱਲ? ਪਰ ਤੈਨੂੰ ਮਹਾਰਾਜ ਦੀ ਕਿਰਪਾ ਨਾਲ ਇਹ ਗੱਲ ਕਹਿੰਦੇ ਵੀ ਰੱਬ ਦਾ ਨਾਮ ਲੈ ਕੇ ਚੱਲ ਤੂੰ, ਜੇ ਨਾ ਪੌ ਬਾਰਾਂ ਕਰਦੀਆਂ ਜਾਣ ਤਾਂ ਇਹ ਹੱਥ ਵੜਾ ਦੀ ਸਾਡੇ ਲੱਖਾਂ ਬਾੜਾ ਮਹਾਰਾਜ ਦੇ ਆਸਰੇ ਕੱਟਤਾ।
ਹਾਂਜੀ।